ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਕੋਟ ਸੁਖੀਏ ਦੇ ਵਿੱਚ। ਕੋਟ ਸੁਖੀਆ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਮਾਣਮੱਤਾ ਨਗਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਵਪਾਰ ਦਾ ਵੀਰ ਦਾ ਕੰਮ ਆ ਤੇ ਇੱਕ ਵੈੜ ਗਾਈਆਂ ਤਿੰਨ ਚਾਰ ਸੀਗੀਆਂ, ਪਰ ਆਉਂਦਿਆਂ ਨੂੰ ਦੋ ਤਿੰਨ ਵਿਕ ਗਈਆਂ ਮਿੱਤਰੋ ਤੇ ਇੱਕ ਵੈੜ ਬਾਕੀ ਆ ਵੀਰ ਦੇ ਕੋਲੇ ਵਿਕਾਊ। ਪਲੀ ਸੰਭੀ ਵਜਨਦਾਰ ਤੇ ਜਾਨ ਵਾਲੀ ਗਾਂ ਆ ਜਿਹੜੀ ਮਿੱਤਰੋ। ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਰੇਟ ਕਰਦਾ ਬਾਈ, ਸਾਰੀ ਜਾਣਕਾਰੀ ਲੈ ਦਿੰਦਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਵੀਰੇ?
ਵਧੀਆ ਬਾਈ ਜੀ।
ਸਿਹਤਾਂ, ਘਰ ਪਰਿਵਾਰ ਵੀਰੇ?
ਬਈ ਸਭ ਵਧੀਆ, ਠੀਕ ਠਾਕ ਬਾਈ।
ਚਲੋ ਠੀਕ ਆ ਵੀਰੇ। ਅੱਛਾ, ਨਾਮ ਦੱਸੀਏ ਵੀਰੇ ਇੱਕ ਵਾਰੀ ਆਪਣਾ।
ਬਈ ਨਾਮ ਮੇਰਾ ਪ੍ਰਦੀਪ ਸਿੰਘ ਆ, ਸਨ ਆਫ ਹਰਜਿੰਦਰ ਸਿੰਘ ਜਿੰਦੂ।
ਠੀਕ ਆ ਵੀਰੇ। ਅੱਛਾ ਵੱਡੇ ਬਈ, ਵੈੜ ਵੇਚਣੀ ਆ ਜਿਹੜੀ ਆਪਾਂ, ਇਹ ਲੈ ਕੇ ਆਂਦੀ ਆ ਭਰਾ?
ਹਾਂ ਵੀ, ਆਪਾਂ ਲੈ ਦਾ ਕੰਮ ਹੈਗਾ ਬਈ ਆਪਣਾ ਉਹਦਾ।
ਠੀਕ ਆ ਵੀਰੇ, ਚਲੋ ਵਧੀਆ ਕੰਮ ਆ ਬਾਈ। ਅੱਛਾ ਵੀਰੇ, ਕਿੰਨੇ ਦਿਨ ਬਾਕੀ ਆ ਅਜੇ ਇਹਦੇ?
ਹਾਂਜੀ ਬਈ, ਇਹ ਦਸ ਦਿਨ ਬਾਕੀ ਆ ਬਈ।
ਦਸ ਦਿਨ ਬਾਕੀ ਆ।
ਹਾਂ
ਅੱਛਾ ਵੀਰੇ, ਕਿੰਨੇ ਮੰਨ ਲਾ ਕੀ ਰੇਟ ਰੂਟ ਰਹੂਗਾ ਇਹਦਾ?
ਬਈ, ਇਹ ਰੇਟ ਪੰਜਾਹ ਹਜ਼ਾਰ ਰੁਪਇਆ ਰੇਟ ਰਹੂ ਬਈ ਇਹਦਾ।
ਠੀਕ ਆ ਵੀਰੇ, ਮਾਨਤਾਨ ਵਿੱਚੋਂ?
ਬਈ ਹੋਊਗਾ ਬਈ।
ਠੀਕ ਆ। ਸੂਆ ਕਿੰਨਵਾਂ ਸੂੰਦੀ ਆ ਵੀਰੇ?
ਸੂਆ ਵੀ ਪਹਿਲਾਂ ਸੂੰਦੀ ਆ ਬਈ, ਭਲੂਣੀ ਆ ਬਈ।
ਪਹਿਲਾਂ ਸੂੰਦੀ ਆ, ਪਲੂਣੀ ਆ ਇਹ। ਠੀਕ ਆ ਵੀਰੇ, ਠੀਕ ਆ ਬਾਈ। ਅੱਛਾ ਤੇ ਵੀਰੇ ਇਹਦੇ ਪੰਜਾਹ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦੇਂਗਾ ਹੈ?
ਹਾਂ ਬਈ, ਕਰ ਦਾਂਗੇ ਬਈ।
ਠੀਕ ਆ, ਕੱਢੀਏ ਬਾਹਰ ਨੂੰ, ਤੋਰ ਦਈਏ ਭਰਾ ਜੀ ਮਾੜਾ ਜਿਹਾ ਇਹਨੂੰ?
ਬਈ ਕਰ ਦਿੰਦੇ ਆ ਬਈ।
ਖੋਲਦੀ ਵੀਰੇ। ਲੈ ਮਿੱਤਰੋ, ਪਹਿਲਾਂ ਨਾ ਪਲੂਣ ਆ, ਵੱਛੀ ਹਜੇ ਕੱਚੀ ਆ, ਦਸ ਪੰਦਰਾਂ ਦਿਨ ਹੀ ਲੈ ਜਾਣੇ ਨੇ ਬਣਦੀ ਬਣਾਉਂਦੀ ਨੇ। ਥੱਲੋਂ ਦੇਖ ਸਕਦੇ ਆ, ਨਿੱਗਰ ਜਾਨ ਵਾਲੀ ਲਹੂ ਪਾਣੀ ਵਾਲੀ ਵੱਛੀ ਆ। ਵੀ ਕਹਿਣ ਤੋਂ ਭਾਵ ਇਹ ਆ ਵੀ ਤੁਹਾਡੇ ਜਿਵੇਂ ਮੰਨ ਲਓ ਭਰਾਵਾਂ ਦੇ ਫੁੱਲ ਤੋਂ ਕੰਮ ਦੀ ਆ, ਵੀ ਮੰਨ ਲਓ ਜਿਹੜੇ ਭਰਾ ਮੰਡੀ ਮੁੰਡੀ ਪਸ਼ੂ ਵੇਚਦੇ ਆ ਉਹਨਾਂ ਦੇ ਲਈ ਕੰਮ ਦੀ ਆ, ਕਿਉਂਕਿ ਨਿੱਗਰ ਚੰਗੀ ਆ, ਜਾਨ ਵਾਲੀ ਚੰਗੀ ਆ, ਜਿੰਨੀ ਹੈਗੀ ਆ ਵਧੀਆ ਚੰਗੀ ਆ। ਥਣ ਤੁਹਾਨੂੰ ਬਹੁਤ ਚੰਗਾ ਲੱਗਾ ਕਰਮ ਵਾਲੀ ਨੂੰ, ਮੋਟਾ ਮੋਟਾ। ਅੱਛਾ ਵੀਰੇ, ਉਮਰ ਕਿੰਨੀ ਕੁ ਦੀ ਹੋਊਗੀ?
ਬਈ ਆਪਾਂ ਨੂੰ ਪਤਾ ਨਹੀਂ ਉਮਰ, ਆਪਾਂ ਵੇਖੀ ਤਾਂ ਪੱਟਾ ਹੀ ਨਹੀਂ ਬਈ।
ਹਾਂ, ਇੱਕ ਗੱਲ ਹੋਰ ਦੱਸ ਦੇਵਾਂ, ਪਸ਼ੂ ਬਾਈ ਦੇ ਇੱਧਰ ਬਾਹਰਲੇ ਪਾਸੇ ਹੁੰਦੇ ਆ, ਉੱਥੋਂ ਖੋਲ ਕੇ ਲਿਆਂਦੀ ਕਰਕੇ ਇਹ ਵੱਧ ਉਪਰਾ ਕਰਦੀ ਪਈ ਆ, ਵੀ ਇੱਥੇ ਇਹ ਇਕੱਲੀ ਆ ਤਾਂ ਕਰਕੇ ਕਾਹਲੀ ਪਈ ਹੋਈ ਆ ਮਿੱਤਰੋ, ਉਵੇਂ ਨਹੀਂ। ਠੰਡੀ ਠੰਡੀ ਹੱਥ ਹੁੱਥ ਲਵਾ ਲੈਂਦੀ ਵੀਰੇ ਕਿਆ?
ਹਾਂ ਬਈ, ਜਮਾਂ ਠੰਡੀ ਸੀਲ ਆ ਬਈ।
ਹਾਂ ਠੀਕ ਆ, ਠੀਕ ਆ, ਠੀਕ ਆ। ਉਹ ਡਰਦੀ ਹੋਈ ਆ ਫਿਰ ਹਨਾ।
ਹਾਂ, ਡਰਦੀ ਹੋਈ ਆ ਬਈ, ਠੰਡੀ ਸੀਲ ਆ ਪੂਰੀ ਗਾਂ ਤਾਂ।
ਹੂੰ ਹੂੰ। ਅੱਛਾ, ਨੰਬਰ ਦੱਸੀ ਵੀਰੇ ਇੱਕ ਵਾਰੀ ਆਪਣਾ ਬਾਈ ਜੀ।
ਪਝੱਤਰ ਦੋ ਸੌ ਉਨਾਸੀ ਜ਼ੀਰੋ ਚੁਰੰਜਾ ਤਰੇਹਠ, ਪਝੱਤਰ ਦੋ ਸੌ ਉਨਾਸੀ ਜ਼ੀਰੋ ਚੁਰੰਜਾ ਤਰੇਹਠ,
ਇੱਕ ਵਾਰੀ ਹੋਰ ਬੋਲਦੇ ਵੀਰੇ। ਠੀਕ ਆ ਵੀਰੇ। ਲੈ ਵੀ ਮਿੱਤਰੋ, ਇਸ ਨੰਬਰ ਤੇ ਬਾਈ ਨਾਲ ਕਰਨੀ ਤੁਸੀਂ ਮਿੱਤਰੋ ਰਾਬਤਾ ਕਾਇਮ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਪਲੂਣ ਵੈੜੀ ਆ ਕਰਮਾਂ ਵਾਲੀ, ਹਜੇ ਦਸ ਤੋਂ ਪੰਦਰਾਂ ਦਿਨਾਂ ਦੀ ਕੱਚੀ ਆ, ਬਣਦੀ ਬਣਾਉਂਦੀ ਨੇ ਚੰਗੀ, ਥੱਲੋਂ ਨਿਖਰ ਜਾਣਾ। ਰੇਟ ਇਹਦਾ ਹੈਗਾ ਜਿਹੜਾ ਪੰਜਾਹ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਹੋ ਜਾਊਗਾ। ਅਗਲੀ ਕਾਰਵਾਈ ਵੀਰ ਦਾ ਨੰਬਰ ਨੋਟ ਜਿਹੜਾ ਕਰ ਲਓ ਤੁਸੀਂ, ਇੱਕ ਵਾਰੀ ਲਿਖ ਲਓ ਬਾਈ, ਨੰਬਰ ਦੱਸੀ ਕਰਾਂ ਜੀ।
ਪਝੱਤਰ ਦੋ ਸੌ ਉਨਾਸੀ ਜ਼ੀਰੋ ਚੁਰੰਜਾ ਤਰੇਹਠ।
ਠੀਕ ਹੈ ਜੀ, ਇਸ ਨੰਬਰ ਤੇ ਬਾਈ ਨਾਲ ਰਾਬਤਾ ਕਾਇਮ ਕਰ ਲਓ। ਗੱਲਬਾਤ ਲਈ ਸ਼ੁਕਰੀਆ। ਜਿਉਂਦੇ ਰਹੋ। ਪਿੰਡ ਕੋਟ ਸੁਖੀਆ, ਜ਼ਿਲ੍ਹਾ ਫਰੀਦਕੋਟ।